ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Kulbir Zira ਪਿੰਡ ਸਿਰਜਾ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਚੋਣ ਮੁਹਿੰਮ ਭਖਾਈ ਗਈ। ਚੋਣ ਪ੍ਰਚਾਰ ਕਰਦਿਆਂ ਆਮ ਆਦਮੀ ਪਾਰਟੀ ਤੇ Akali Dal ਦੋਵਾਂ ਤੇ ਹੀ ਨਿਸ਼ਾਨੇ ਸਾਧੇ ਗਏ। ਖਾਸ ਤੌਰ ਤੇ Sukhbir Badal ਦੇ ਉੱਤੇ ਹੱਲਾ ਬੋਲਦੇ ਨਜ਼ਰ ਆਏ Kulbir Zira. ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਅੱਜ ਤੋਂ ਲੈ ਕੇ ਅੱਜ ਮੈਨੂੰ ਵੀਹ ਦਿਨ ਹੋ ਗਏ ਆ ਪਿੰਡਾਂ 'ਚ ਜਾਂਦਿਆਂ, ਔਰ ਮੈਂ ਖਾਸ ਤੌਰ ਤੇ ਆਪਣੀਆਂ ਮਾਤਾਵਾਂ ਭੈਣਾਂ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਤੱਕ ਜਿੰਨੇ ਪ੍ਰੋਗਰਾਮ ਅਟੈਂਡ ਕੀਤੇ ਆ, ਓਨੇ ਪ੍ਰੋਗਰਾਮ 'ਚ ਇੰਨੀਆਂ ਬੀਬੀਆਂ ਹੈਗੀਆਂ ਸੀ ਜਿੰਨੀਆਂ ਇੱਕੋ ਪਿੰਡ ਦੇ ਵਿੱਚ, ਸਰਜਾ ਦੇ ਵਿੱਚ। ਜੋ ਤੁਸੀਂ ਮਾਨ ਤੇ ਸਤਿਕਾਰ ਆਪਦੇ ਪੁੱਤਰ ਨੂੰ ਦਿੱਤਾ, ਤੁਹਾਡਾ ਕੋਟਨ ਕੋਟ ਧੰਨਵਾਦ।
ਬੋਲੇ ਸੋ ਨਿਹਾਲ।
ਮੇਰੇ ਤੋਂ ਪਹਿਲਾਂ ਹਰ ਇੱਕ ਬੁਲਾਰੇ ਨੇ ਗੱਲਾਂ ਕੀਤੀਆਂ ਨੇ, ਔਰ ਮੈਨੂੰ ਇੱਕ ਗੱਲ ਥੋੜੀ ਜਿਹੀ ਚੰਗੀ ਨਹੀਂ ਲੱਗੀ, ਮੇਰੇ ਭਰਾ ਨੇ ਨਹੀਂ ਕੀਤੀ ਕਿ Zira ਸਾਹਿਬ ਬਾਰੇ। ਔਰ ਮੈਨੂੰ ਭਾਈਆ ਵੀ ਕਹਿਣ ਲੱਗਾ, ਕਹਿੰਦਾ ਮੇਰੇ ਪਿੰਡ ਵਾਲੇ ਕਹਿੰਦੇ Zira ਦੂਰ ਬੜਾ ਹੈ। ਮੈਂ ਕਿਹਾ ਯਾਰ ਫਿਰ ਤਾਂ ਗੱਲ ਹੀ ਖਤਮ ਹੋ ਗਈ, ਜੇ Zira ਦੂਰ ਆ ਫਿਰ ਤੁਸੀਂ ਮੈਨੂੰ ਵੋਟਾਂ ਨਾ ਪਾਇਓ, ਤੇ ਜੇ Zira ਨੇੜੇ ਹੋਇਆ ਤੇ ਫਿਰ ਇੱਕ ਵੀ ਵੋਟ ਪਾਸੇ ਨਹੀਂ ਜਾਣੀ ਚਾਹੀਦੀ, ਕਿਉਂਕਿ ਜੀਰੇ ਤੋਂ ਬਿਨਾਂ ਤੜਕਾ ਨਹੀਂ ਲੱਗਦਾ ਤੇ ਹਰ ਇੱਕ ਦੀ ਰਸੋਈ 'ਚ Zira ਹੈ।
ਬੋਲੇ ਸੋ ਨਿਹਾਲ। ਜਿੰਦਾਬਾਦ।
ਹੁਣ ਤਾਂ ਸਾਰੇ ਜਣੇ ਠੀਕ ਹੋਣਾ, ਹੁਣ ਤਾਂ Zira ਨੇੜੇ ਹੀ ਹੈ ਨਾ। ਇਸ ਕਰਕੇ ਮੇਰੇ ਵੱਡੇ ਵੀਰ ਡੈਣੀ ਸਾਹਿਬ ਨੇ ਬਹੁਤ ਗੱਲਾਂ ਤੁਹਾਡੇ ਨਾਲ ਕੀਤੀਆਂ, ਔਰ ਮੈਂ ਇੱਕ ਗੱਲ ਕਹਾਂਗਾ ਕਿ ਜਿੰਨੀਆਂ ਮੰਗਾਂ ਤੁਸੀਂ ਮੇਰੇ ਕੋਲ ਰੱਖੀਆਂ ਨੇ, ਅੱਜ ਮੇਰੇ ਪੈਨ 'ਚ ਸ਼ਾਹੀ ਨਹੀਂ, ਕਿਉਂਕਿ ਜਿਹੜੀ ਟਿਕਟ ਆ ਇੱਕ ਖਾਲੀ ਪੈਨ ਹੁੰਦਾ, ਦਿੱਲੀ ਵਾਲੇ ਇੱਕ ਖਾਲੀ ਪੈਨ ਦੇ ਦਿੰਦੇ ਆ, ਕਹਿੰਦੇ ਸ਼ਾਹੀ ਜਿਹੜੀ ਆ ਉਹ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਭਰਨੀ ਹੈ, ਵੋਟਰ ਭੈਣ ਭਰਾਵਾਂ ਨੇ, ਸ਼ਾਹੀ ਤੁਸੀਂ ਭਰਦੇ ਹੋ। ਤੇ ਉਦੋਂ ਬਾਅਦ ਮੈਂ ਇਹ ਗੱਲ ਕਹਿਣਾ, ਕਿਉਂਕਿ ਡੈਣੀ ਜੀ ਤੁਸੀਂ ਉਹਨਾਂ ਨੂੰ ਆਪਣਾ ਪੁੱਤਰ ਬਣਾਇਆ ਹੈ, ਉਹ ਜਿਹੜਾ ਪੈਨ ਹੋਵੇਗਾ ਉਹ ਪੈਨ ਤਾਂ ਪੈਨ ਵੀ, ਸ਼ਾਹੀ ਵੀ ਤੁਹਾਡੀ ਤੇ ਪੈਨ ਵੀ ਤੁਹਾਡਾ ਤੇ ਹੱਥ ਵੀ ਤੁਹਾਡਾ, ਜਿੱਥੇ ਮਰਜ਼ੀ ਸਾਈਨ ਕੀਤੀ ਚੱਲਿਓ, ਮੈਨੂੰ ਕਿਸੇ ਗੱਲ ਦਾ ਕੋਈ ਫਿਕਰ ਨਹੀਂ।
ਬੋਲੇ ਸੋ ਨਿਹਾਲ।
ਔਰ ਮੇਰੇ ਤੋਂ ਪਹਿਲਾਂ ਆਟੇ ਦਾਲ ਦੀ ਗੱਲ ਗੱਲ ਵੀ ਹੋ ਗਈ, ਰਾਸ਼ਨ ਕਾਰਡਾਂ ਦੀ ਗੱਲ ਹੋ ਗਈ, ਪਰ ਮੈਂ ਇੱਕ ਗੱਲ ਤੁਹਾਡੇ ਨਾਲ ਕਹੀ ਜਾ ਰਹੀ ਆ ਕਿ ਤੁਹਾਡਾ ਪਿੰਡ ਬਹੁਤ ਵਧੀਆ ਪਿੰਡ ਆ, ਪਰ ਮੈਂ ਇੱਕ ਪਿੰਡ ਨੇ ਫੈਸਲਾ ਕੀਤਾ। ਅਸੀਂ ਜੰਡਿਆਲੇ ਦੇ ਪਹਿਲਾਂ ਪਿੰਡਾਂ ਦੇ ਵਿੱਚ ਗਏ, ਇੱਕ ਪਿੰਡ ਸੀਗਾ ਮੱਖਣ ਮੰਡੀ। ਮੱਖਣ ਮੰਡੀ ਦੇ ਵਿੱਚ ਜਦੋਂ ਅਸੀਂ ਪਹੁੰਚੇ ਤੇ ਜਦੋਂ ਅਸੀਂ ਉੱਥੇ ਵੇਖਿਆ ਕਿ ਇਸੇ ਤਰ੍ਹਾਂ ਹੀ ਪੰਜ ਸੱਤ ਸੌ ਬੰਦੇ ਦਾ ਇਕੱਠ ਤੇ ਮਾਤਾਵਾਂ ਭੈਣਾਂ ਦਾ ਵੀ ਬਹੁਤ ਇਕੱਠ, ਤਾਂ ਉਹ ਇੱਕੋ ਗੱਲ, ਅਜੇ ਅਸੀਂ ਸਟੇਜ ਤੇ ਚੜ੍ਹੇ ਹਾਂ ਤੇ ਉਹ ਡੈਣੀ ਜੀ ਨੂੰ ਕਹਿਣ ਲੱਗੇ, ਕਹਿੰਦੇ ਸਾਡੇ ਲਈ ਤਾਂ ਡੈਣੀ ਤੂੰ ਹੀ ਚੰਗਾ ਹੈ। ਤੇ ਮੈਂ ਕਿਹਾ ਉਹ ਮੰਤਰੀ? ਕਹਿੰਦੇ ਉਹ ਮੰਤਰੀ ਦਾ ਤਾਂ ਬੇੜਾ ਹੀ ਗਰਕ ਹੋ ਜੇ। ਮੈਂ ਕਿਹਾ ਕੀ ਹੋਇਆ? ਕਹਿੰਦੀ ਸਾਨੂੰ ਗਰੀਬ ਲੋਕਾਂ ਨੂੰ ਇਹ ਚਾਹੀਦਾ ਹੁੰਦਾ ਕਿ ਸਰਕਾਰ ਦੀ ਇੱਕ ਇੱਕ ਸਹੂਲਤ ਸਾਡੇ ਤੱਕ ਪਹੁੰਚੇ। ਕਹਿੰਦੇ ਸਾਡੇ ਕੋਲ ਸਹੂਲਤਾਂ ਉਦੋਂ ਪਹੁੰਚੀਆਂ ਜਦੋਂ ਤਾਂ ਸਰਦਾਰ ਸਰਦੂਲ ਸਿੰਘ ਬੰਡਾਲਾ ਮੰਤਰੀ ਸੀ, ਤੇ ਜਾਂ ਕਹਿੰਦੇ ਉਦੋਂ ਬਾਅਦ ਸੁਖਵਿੰਦਰ ਸਿੰਘ ਡੈਣੀ ਬਣਿਆ। ਕਹਿੰਦੇ ਸਾਡੇ ਪਿੰਡ ਤਿੰਨ ਸੌ ਕਾਰਡ ਸੀ, ਕਹਿੰਦੇ ਜਿੱਦਣ ਸੁਖਵਿੰਦਰ ਸਿੰਘ ਡੈਣੀ ਬਣਦਾ ਐਮਐਲਏ, ਕਹਿੰਦੇ ਸੱਤ ਸੌ ਕਾਰਡ ਸੀ ਸਾਡੇ ਪਿੰਡ। ਤੇ ਕਹਿੰਦੇ ਜਿੱਦਣ ਇਹ ਟੁੱਟ ਪੈਣਾ ਮੰਤਰੀ ਬਣ ਗਿਆ, ਮੰਤਰੀ ਬਣ ਗਿਆ, ਉਦਣ ਕਹਿੰਦੇ ਹੁਣ ਤਿੰਨ ਸੌ ਕਾਰਡ ਆ, ਚਾਰ ਸੌ ਕਾਰਡ ਕੱਢਤਾ ਸਾਡੇ ਪਿੰਡ ਦਾ। ਕਹਿੰਦੇ ਤੀਹ ਕਿਲੋ ਕਣਕ ਸੀ ਡੈਣੀ ਵੇਲੇ, ਅੱਜ ਪੰਜ ਕਿਲੋ ਕਣਕ ਮਿਲਦੀ ਏ। ਤੇ ਮੈਂ ਕਿਹਾ ਫਿਰ ਹੁਣ ਤੁਸੀਂ ਕੀ ਫੈਸਲਾ ਕੀਤਾ, ਕੀ ਕਰਨਾ ਹੈ, ਡੈਣੀ ਚੰਗਾ ਜਾਂ ਮੰਤਰੀ ਚੰਗਾ? ਕਹਿੰਦੇ ਗੱਲ ਇਹ ਆ ਜੀ, ਅਸੀਂ ਤਾਂ ਇੱਕ ਬੇਨਤੀ ਕਰਨੀ ਆ ਤੁਹਾਨੂੰ। ਕਹਿੰਦੇ ਜਿੱਦਣ ਵੋਟਾਂ ਪੈਣ ਉਦਣ ਸਾਡੇ ਸਾਡੇ ਪਿੰਡ ਦੀ ਮਸ਼ੀਨ ਤੁਸੀਂ ਚੈੱਕ ਕਰਿਓ। ਮੈਂ ਕਿਹਾ ਕੀ ਗੱਲ? ਕਹਿੰਦੇ ਸਾਡੇ ਪਿੰਡ ਦੀ ਇੱਕੀ ਸੌ ਵੋਟ ਆ, ਕਹਿੰਦੇ ਜੇ ਕਣਕ ਤੀਹ ਕਿਲੋ ਤੋਂ ਪੰਜ ਕਿਲੋ ਹੋ ਸਕਦੀ ਏ, ਅਸੀਂ ਵੀ ਪਿੰਡ ਵਾਲਿਆਂ ਨੇ ਸਹੁੰ ਖਾਧੀ ਏ, ਇੱਕ ਇੱਕ ਵੋਟ ਕਾਂਗਰਸ ਨੂੰ ਪਾਵਾਂਗੇ ਔਰ ਜਿਹੜੀ ਤੀਹ ਕਿਲੋ ਤੋਂ ਪੰਜ ਕਿਲੋ ਕਣਕ ਕੀਤੀ ਏ, ਪੰਜ ਵੋਟਾਂ ਝਾੜੂ ਨੂੰ ਪਾਵਾਂਗੇ ਤਾਂ ਕਿ ਉਹਨਾਂ ਨੂੰ ਪੰਜ ਵੋਟਾਂ ਤੇ ਯਾਦ ਰਹਿ ਸਕੇ ਕਿ ਗਰੀਬਾਂ ਨਾਲ ਕਿਵੇਂ ਧੋਖਾ ਕਰੀਦਾ। ਕਹਿੰਦੇ ਛੇਵੀਂ ਵੋਟ ਨਹੀਂ ਉਸ ਪਿੰਡ ਦੇ ਵਿੱਚੋਂ ਨਿਕਲਦੀ। ਔਰ ਜੇ ਪਿੰਡਾਂ ਨੇ ਇਹੋ ਜਿਹੇ ਫੈਸਲੇ ਕਰ ਲਏ ਤਾਂ ਫਿਰ ਮੈਂ ਗੱਲ ਕਹਿਣਾ, ਮੰਤਰੀ ਸਾਹਿਬ, ਚਾਹੇ ਤੁਸੀਂ ਆ ਜਾਓ, ਚਾਹੇ ਧਰਮ ਪਤਨੀ ਆ ਜੇ, ਚਾਹੇ ਕੋਈ ਆ ਜੇ, ਤਾਂ ਇਹ ਜਿਹੜੇ ਲੋਕ ਨੇ ਮਨ ਬਣਾਈ ਬੈਠੇ ਨੇ। ਅੱਜ ਮੈਂ ਕਹਿੰਦਾ Akali Dal ਦੇ ਵੀ ਕਈ ਬੰਦੇ ਹੁੰਦੇ ਆ। ਅੱਜ Akali Dal ਵਾਲੇ ਦਾ ਤਾਂ ਕੰਮ ਹੀ ਸੌਖਾ, ਕਿਉਂਕਿ ਉਹਦੇ ਨਾਲ ਲੀਡਰ ਕੋਈ ਨਹੀਂ ਤੁਰਿਆ, ਉਹਦਾ ਵਿਚਾਰਾ ਫੇਸਬੁੱਕ ਤੋਂ ਆਪੇ ਹੀ ਲਾਈਵ ਹੋ ਜਾਂਦਾ ਤੇ ਉੱਥੇ ਹੀ ਕੰਮ ਚਲਾ ਲੈਂਦਾ। ਔਰ ਕਈ ਹੋਣਗੇ ਤੁਹਾਡੇ ਕੋਲ ਹੋਰ ਵੀ ਲੋਕ ਜਿਹੜੇ ਇਹ ਗੱਲ ਕਹਿਣਗੇ ਕਿ ਅਸੀਂ ਪੰਥਕ ਹਾਂ। ਆ ਜਿਵੇਂ ਡੈਨੀ ਸਾਹਿਬ ਨੇ ਕਿਹਾ ਕਿ ਡੋਪ ਟੈਸਟ ਹੋਣਾ ਚਾਹੀਦਾ ਔਰ ਛੇ ਮਹੀਨਿਆਂ ਦੀ ਜਾਂ ਸਾਲ ਦੀ ਜਾਂ ਦੋ ਸਾਲਾਂ ਦੀ ਰਿਪੋਰਟ ਮਿਲਣੀ ਚਾਹੀਦੀ। ਮੈਂ ਸਭ ਤੋਂ ਪਹਿਲਾਂ ਮੁੱਦਾ ਮੈਂ ਚੁੱਕਿਆ ਸੀ। ਮੈਂ ਕਿਹਾ ਕਿ ਮੈਂ ਕਾਗਜ਼ ਭਰਨ ਤੋਂ ਪਹਿਲਾਂ ਇੱਕ ਚਿੱਠੀ ਲਿਖੀ ਇਲੈਕਸ਼ਨ ਕਮਿਸ਼ਨ ਨੂੰ। ਮੈਂ ਕਿਹਾ ਮੈਂ ਕਿਹਾ ਇੱਕ ਮਾਂ ਮੈਨੂੰ ਮਿਲੀ, ਰੋਂਦੀ ਸੀ ਔਰ ਮੇਰੇ ਗਲ ਲੱਗ ਕੇ ਰੋਈ ਗਈ ਦਸ ਮਿੰਟ। ਮੈਂ ਕਿਹਾ ਮਾਤਾ ਗੱਲ ਕੀ ਹੈ? ਕਹਿੰਦੀ ਮੇਰਾ ਵੀਹਾਂ ਸਾਲਾਂ ਦਾ ਪੁੱਤ ਟੀਕਾ ਲਾ ਕੇ ਮਰ ਗਿਆ।
ਵੀਹਾਂ ਸਾਲਾਂ ਦਾ ਪੁੱਤ। ਕਹਿੰਦੀ ਉਹ ਵੀਹਾਂ ਸਾਲਾਂ ਦਾ ਮੁੰਡਾ ਮੇਰਾ ਮਰ ਗਿਆ, ਪਰ ਮੈਂ ਦਰ ਦਰ ਤੁਰੀ ਫਿਰਦੀ ਆ, ਮੈਂ ਕਹਿੰਦੀ ਕੋਈ ਤਾਂ ਇਹੋ ਜਿਹਾ ਆਵੇ ਜਿਹੜਾ ਨਸ਼ਾ ਬੰਦ ਕਰੇ। ਕਹਿੰਦੀ ਮੇਰਾ ਪੁੱਤ ਮਰ ਗਿਆ, ਮੈਂ ਕਿਸੇ ਮਾਂ ਦਾ ਪੁੱਤ ਨਹੀਂ ਮਰਦਾ ਵੇਖ ਸਕਦੀ। ਤਾਂ ਮੈਂ ਇੱਕ ਚਿੱਠੀ ਲਿਖੀ ਔਰ ਚਿੱਠੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕੀਤੀ, ਮੈਂ ਕਿਹਾ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਜਿਹੜਾ ਵੀ ਲੜਦਾ ਉਹਦਾ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਜੇ ਘਰ ਦਾ ਮੁਖੀ ਨਸ਼ੇੜੀ ਹੋਵੇਗਾ ਤੇ ਦੱਸੋ ਪਰਿਵਾਰ ਕਿਤੇ ਤਰੱਕੀ ਕਰ ਸਕਦਾ? ਉਹ ਪਰਿਵਾਰ ਕਦੀ ਤਰੱਕੀ ਨਹੀਂ ਕਰ ਸਕਦਾ। ਔਰ ਜਿਵੇਂ ਡੈਣੀ ਜੀ ਨੇ ਕਿਹਾ, ਇਹ ਰੋਜ਼ ਟੀਵੀ ਚੈਨਲਾਂ ਤੇ ਦੇਖਦੇ ਹੋ ਕਿ ਮੈਂ ਇਹ ਮੁੱਦਾ ਚੁੱਕਿਆ ਔਰ ਇਹ ਭੱਜਦੇ ਨੇ। ਔਰ ਜਦੋਂ ਸਰਕਾਰ ਸੀ ਡੈਣੀ ਜੀ ਆਪਣੀ, ਉਦੋਂ ਯਾਦ ਹੋਵੇਗਾ ਕਿ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਸੀ ਕਿ ਕੁਲਬੀਰ ਸਿੰਘ Zira ਮੈਨੂੰ ਲੱਗਦਾ ਨਸ਼ਾ ਕਰਦਾ। ਤਾਂ ਮੈਂ ਇਹ ਗੱਲ ਕਹੀ, ਮੈਂ ਕਿਹਾ ਮੈਂ ਤਾਂ ਇੱਕ ਇਲੈਕਸ਼ਨਾਂ ਕਰਕੇ ਚਾਹ ਪੀਣ ਲੱਗਾ ਕਿ ਮਜਬੂਰੀ ਆ, ਕਿਉਂਕਿ ਜਿਹਦੇ ਘਰੋਂ ਚਾਹ ਵੀ ਨਾ ਪੀਓ ਅਗਲਾ ਕਹਿੰਦਾ ਯਾਰ ਤੈਨੂੰ ਵੋਟਾਂ ਕਾਹਦੀਆਂ ਪਾਈਏ, ਤੈਨੂੰ ਤਾਂ ਸਾਡੀ ਚਾਹ ਵੀ ਨਹੀਂ ਚੰਗੀ ਲੱਗਦੀ, ਇਸ ਕਰਕੇ ਮਜਬੂਰੀ ਕਰਕੇ ਚਾਹ ਪੀਣ ਲੱਗਾ। ਤੇ ਮੈਂ ਕਿਹਾ ਗੱਲ ਆ ਸੁਖਬੀਰ ਸਿੰਘ ਬਾਦਲ, ਜਗ੍ਹਾ ਤੇਰੀ, ਟਾਈਮ ਤੇਰਾ ਤੇ ਟੀਮ ਲੈ ਕੇ ਪਹੁੰਚਾਂਗਾ। ਇੱਕ ਦਿਨ ਜਿਵੇਂ ਮਾੜੀ ਕਿਸਮਤ ਹੁੰਦੀ, ਇੱਕ ਦਿਨ ਜੀਰੇ ਉਹ ਆਇਆ ਤੇ ਮੈਂ ਡਾਕਟਰਾਂ ਦੀ ਟੀਮ ਲੈ ਕੇ ਉਹਦੇ ਬੂਹੇ ਅੱਗੇ ਧਰਨਾ ਲਾਤਾ, ਟੈਂਟ ਲਾਤਾ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠਾ ਰਿਹਾ। ਕੁਲਬੀਰ ਸਿੰਘ Zira ਨੇ ਤਾਂ ਡੋਪ ਟੈਸਟ ਕਰਾ ਲਿਆ, ਪਰ ਸੁਖਬੀਰ ਸਿੰਘ ਬਾਦਲ ਭੱਜ ਗਿਆ। ਅੱਜ ਜਿਹੜਾ ਮੰਤਰੀ ਤੁਹਾਡੇ ਕੋਲ ਵੋਟਾਂ ਮੰਗਣ ਲਈ ਆਉਂਦਾ, ਮੈਂ ਇਹਦੀ ਨਹੀਂ ਗੱਲ ਕਰਦਾ ਵਿੰਗੀਆਂ ਜਾਂ ਵਰਾਛਾਂ ਵਾਲੇ ਦੀ, ਮੈਂ ਉਹਦੀ ਗੱਲ ਕਰਦਾ ਜਿਹੜਾ ਲਾਲਜੀਤ ਭੁੱਲਰ ਆ। ਪਹਿਲਾਂ ਤੋਂ ਸਵਰਨਕਾਰ ਭਰਾਵਾਂ ਬਾਰੇ ਮਾੜਾ ਬੋਲਿਆ, ਫਿਰ ਭਾਈ ਲਾਲੋ ਦੇ ਵਾਰਸਾਂ ਬਾਰੇ ਮਾੜਾ ਬੋਲਿਆ, ਤੇ ਹੁਣ ਉਹਨੇ ਕੀ ਕੀਤਾ? ਹੁਣ ਉਹਨੇ ਕਿਹਾ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਤੁਲਨਾ ਉਹ ਕੇਜਰੀਵਾਲ ਦੀ ਤੇ ਉਹਨਾਂ ਦੀ ਤੁਲਨਾ ਕਰ ਦਿੱਤੀ। ਗੱਲ ਇਹ ਹੈ ਕਿ ਪ੍ਰਮਾਤਮਾ ਜਦੋਂ ਮਾਰਦਾ ਉਦੋਂ ਲੱਤ ਨਹੀਂ ਮਾਰਦਾ, ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਪਈ। ਮੈਂ ਪੱਟੀ 'ਚ ਗਿਆ ਔਰ ਡੈਨੀ ਸਾਹਿਬ ਦੱਸਣਾ ਚਾਹੁੰਦਾ, ਉੱਥੋਂ ਜਾ ਕੇ ਪਤਾ ਲੱਗਾ, ਕਹਿੰਦੇ ਮੰਤਰੀ ਨੂੰ ਤੁਸੀਂ ਕਹੋ ਕਿ ਬੰਦਿਆਂ 'ਚ ਬਹਿ ਕੇ ਪੱਗ ਬੰਨ੍ਹਦੇ, ਆਪਾਂ ਸਾਰੇ ਹੀ ਵੋਟਾਂ ਪਾ ਦਿਆਂਗੇ। ਇਹਨੂੰ ਪੱਗ ਵੀ ਨਹੀਂ ਬੰਨ੍ਹਣੀ ਆਉਂਦੀ ਜੀ। ਇਹ ਕਹਿੰਦੇ ਅਸੀਂ ਪੰਥਕ ਹਲਕੇ ਤੋਂ ਖੜੇ ਆ। ਅਠਾਰਾਂ ਹਜ਼ਾਰ ਤੇ ਬੰਦਾ ਰੱਖਿਆ ਇਹਨੇ, ਅਠਾਰਾਂ ਹਜ਼ਾਰ ਮਹੀਨੇ ਤੇ। ਜਿਹੜਾ ਮੰਤਰੀ ਪੱਗ ਨਹੀਂ ਬੰਨ੍ਹ ਸਕਦਾ ਤੇ ਉਹ ਪੱਗ ਦੀ ਲਾਜ ਵੀ ਨਹੀਂ ਰੱਖ ਸਕਦਾ, ਇਹ ਜ਼ਰੂਰ ਯਾਦ ਰੱਖਿਓ। ਔਰ ਮੈਨੂੰ ਉਹ ਪਿੰਡ, ਮੈਨੂੰ ਪੱਟੀ ਵਾਲੇ ਕਹਿੰਦੇ ਕਹਿੰਦੇ ਸਾਡੇ ਚਿੱਟਾ ਖੰਡ ਤਰ੍ਹਾਂ ਵਿਕਦਾ। ਮੈਂ ਕਿਹਾ ਮੰਤਰੀ ਤੁਹਾਡਾ, ਸਰਕਾਰ ਤੁਹਾਡੀ, ਤੁਸੀਂ ਹਰਮੰਦਰ ਗਿੱਲ ਨੂੰ ਹਰਾਤਾ। ਕਹਿੰਦੇ ਮੰਤਰੀ ਕੋਸ਼ਿਸ਼ ਬੜੀ ਕਰਦੇ ਆ ਕਿ ਚਿੱਟਾ ਖਤਮ ਹੋਵੇ। ਮੈਂ ਕਿਹਾ ਕਿਵੇਂ, ਪੁਲਿਸ ਛਾਪੇ ਛੁਪੇ ਮਾਰ ਰਹੀ ਆ? ਕਹਿੰਦੇ ਪੁਲਿਸ ਪਲਸ ਤਾਂ ਨਹੀਂ ਮੰਤਰੀ ਦੇ ਆਖੇ ਲੱਗਦੀ ਗੀ, ਪੁਲਿਸ ਤਾਂ ਲੱਗਦੀ ਹੈ ਕਾਂਗਰਸੀਆਂ ਦੇ ਆਖੇ ਹੀ। ਤੇ ਮੈਂ ਕਿਹਾ ਫਿਰ ਚਿੱਟਾ ਕਿਵੇਂ ਖਤਮ ਹੋਊ? ਕਹਿੰਦੇ ਦਿਹਾੜੀ 'ਚ ਤਿੰਨ ਤਿੰਨ ਵਾਰੀ ਪੀਂਦਾ ਪਰ ਮੁੱਕਦਾ ਫਿਰ ਵੀ ਨਹੀਂ। ਜਿਹੜਾ ਬੰਦਾ ਆਪ ਚਿੱਟਾ ਪੀਂਦਾ ਹੋਊ ਉਹ ਤੁਹਾਡਾ ਕੀ ਭਲਾ ਕਰ ਦੂ, ਤੁਹਾਡੇ ਬੱਚਿਆਂ ਦਾ ਕੀ ਭਲਾ ਕਰ ਦੂ? ਅੱਜ ਆ ਹੁਣੇ ਮੇਰੇ ਇੱਕ ਵੀਰ ਨੇ ਕਿਹਾ, ਕਹਿੰਦਾ ਸਾਨੂੰ ਖੇਡਣ ਲਈ ਸਟੇਡੀਅਮ ਚਾਹੀਦਾ, ਸਾਨੂੰ ਸਟੇਡੀਅਮ ਚਾਹੀਦਾ। ਅੱਜ ਮਾਵਾਂ ਇਹ ਦੱਸਾਂ ਕੀ ਕਹਿੰਦੀਆਂ ਨੇ? ਅੱਜ ਮਾਵਾਂ ਕਹਿੰਦੀਆਂ ਨੇ ਸਾਨੂੰ ਸਕੂਲ ਨਹੀਂ ਚਾਹੀਦੇ, ਸਾਨੂੰ ਸਟੇਡੀਅਮ ਨਹੀਂ ਚਾਹੀਦੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਉਂਕਿ ਸਾਨੂੰ ਆਪਦੇ ਬੱਚੇ ਚਾਹੀਦੇ ਆ। ਜੇ ਪੰਜਾਬ 'ਚ ਨਸ਼ਾ ਖਤਮ ਹੋਊਗਾ, ਜਵਾਨੀ ਬਚੂਗੀ, ਤਾਂ ਤਾਂ ਹੀ ਇੰਡਸਟਰੀ ਆਊਗੀ। ਅੱਜ ਮੈਨੂੰ ਤੁਸੀਂ ਦੱਸੋ, ਲਾਅ ਐਂਡ ਆਰਡਰ ਦੀ ਕਿੱਡੀ ਮਾੜੀ ਸਥਿਤੀ ਹੈ। ਅੱਜ ਹਰ ਜਗ੍ਹਾ ਦੇ ਉੱਤੇ ਕਿਤੇ ਗੋਲੀਆਂ ਚੱਲਦੀਆਂ ਨੇ, ਕਿਤੇ ਫਿਰੌਤੀ ਮੰਗੀ ਜਾਂਦੀ ਏ। ਔਰ ਮੈਂ ਗੱਲ ਕਹਿਣਾ ਕਿ ਮੇਰਾ ਵੀ ਸੁਪਨਾ ਹੈ ਕਿ ਇੱਥੇ ਕਾਰਖਾਨੇ ਲੱਗਣ, ਇੱਥੇ ਇੰਡਸਟਰੀ ਆਵੇ, ਸ਼ਾਂਤੀ ਹੋਊ। ਔਰ ਅਮਨ ਤੇ ਸ਼ਾਂਤੀ ਕੌਣ ਲਿਆ ਸਕਦਾ? ਉਹ ਕਾਂਗਰਸ ਪਾਰਟੀ ਲਿਆ ਸਕਦੀ ਹੈ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚਰਨਾਂ 'ਚ, ਤਕੜੇ ਹੋ ਜਾਓ ਤੁਸੀਂ ਸਾਰੇ ਹੀ, ਜਿਵੇਂ ਪਿਆਰ ਦਾ ਸਬੂਤ ਵਿਖਾਉਂਦੇ ਹੋ। ਮੈਂ ਕਹਿੰਦਾ ਮੰਤਰੀ ਦਾ ਕੀ ਆ, ਭਗਵੰਤ ਮਾਨਾ ਤੂੰ ਵੀ ਪਿੰਡ ਆ ਜਾ ਤੇ ਮੈਂ ਤੈਨੂੰ ਦੱਸਦਾ, ਅੱਗੇ ਤਾਂ ਬੱਤੀ ਪਈਆਂ ਸੀ, ਹੁਣ ਪੰਜ ਵੀ ਨਹੀਂ ਪੈਂਦੀਆਂ, ਕਿਉਂਕਿ ਹੁਣ ਤਾਂ ਕਣਕ ਵਾਲਾ ਕੰਮ ਹੀ ਚੱਲੂ। ਜੇ ਕਣਕ ਪੰਜ ਕਿਲੋ।
ਬੋਲੇ ਸੋ ਨਿਹਾਲ।
ਔਰ ਭਾਈਆ, ਇੱਕ ਤੇਰੇ ਨਾਲ ਵੀ ਗੱਲ ਕਰਨੀ ਹੈ। ਭਾਈਆ ਹੋਵੇ ਮੇਰਾ ਤੇ ਸਟੇਜ ਤੇ ਕਵੇ ਮੈਨੂੰ ਐਸਐਚਓ ਦਾਬੇ ਮਾਰਦਾ, ਜਾਓ ਮੈਂ ਇੱਕ ਗਰੰਟੀ ਦੇਣਾ, ਡੀਜੀਪੀ ਨੂੰ ਵੀ ਕਹੋ ਮੇਰੇ ਭਾਈਏ ਦੀ ਵਾਲ ਵੇਖੇ, ਜੇ ਮੈਂ ਪੁੱਠਾ ਨਾ ਕਰਤਾ ਤੇ ਮੈਨੂੰ ਤਾਂ ਕਿਹਾ ਜੀ।
ਬੋਲੇ ਸੋ ਨਿਹਾਲ।
ਇਹ ਨਾ ਸਮਝਿਓ ਕਿ ਜੀਰੇ ਨਾਲ ਕੱਲਾ ਤੜਕਾ ਹੀ ਲੱਗਦਾ, ਜੀਰੇ ਨੂੰ ਤੜਕਾ ਆਪ ਵੀ ਲਾਉਣਾ ਹੁੰਦਾ। ਅੱਜ ਤੱਕ ਮੇਰਾ ਰਿਕਾਰਡ ਆ, ਅੱਜ ਤੱਕ ਹਰੀਕਾ ਹੈਡ ਨਹੀਂ ਕਿਸੇ ਨੇ ਜਾਮ ਕੀਤਾ, ਉਹ ਮੇਰੇ ਬਾਪੂ ਨੇ ਕੀਤਾ ਸੀ। ਔਰ ਜਿਵੇਂ ਜਿਵੇਂ ਹਰੀਕਾ ਹੈਡ ਜਾਮ ਕਰਦੇ ਸੀ, ਮੈਂ ਹਰੇਕ ਭਾਸ਼ਣ 'ਚ ਇਹ ਗੱਲ ਕਹਿੰਦਾ ਸੀ। ਮੈਂ ਕਿਹਾ ਜਿੱਦਣ ਜੱਟ ਦਾ ਸਮਾਂ ਆ ਗਿਆ, ਜਿੱਦਣ ਪੈਨ ਚੱਲਿਆ, ਤੁਹਾਡੇ ਨਾਲ ਵਾਅਦਾ ਕਰਦਾ ਜੀਰੇ ਅਦਾਲਤ 'ਚ ਆਵਾਜ਼ ਵੱਜਿਆ ਕਰੂ, ਸੁਖਬੀਰ ਸਿੰਘ ਵਲਦ ਪ੍ਰਕਾਸ਼ ਸਿੰਘ ਬਾਦਲ ਹਾਜ਼ਰ ਹੋ। ਔਰ ਡੈਣੀ ਸਾਹਿਬ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਆ ਜਦੋਂ ਦੋ ਹਜ਼ਾਰ ਸਤਾਰਾਂ 'ਚ ਅਸੀਂ ਐਮਐਲਏ ਬਣੇ, ਕਮੇਟੀ ਦੀਆਂ ਚੋਣਾਂ ਆਈਆਂ ਤੇ ਕਮੇਟੀ ਦੀਆਂ ਚੋਣਾਂ ਦੇ ਵਿੱਚ ਇਹਨਾਂ ਦੇ ਬੰਦਿਆਂ ਤੋਂ ਕਾਗਜ਼ ਨਹੀਂ ਭਰੇ ਗਏ ਔਰ ਇਹਨਾਂ ਨੇ ਮਜਬੂਰਨ ਹਰੀਕੇ ਹੈਡ ਤੇ ਧਰਨਾ ਲਾਇਆ। ਸਾਰੀ ਰਾਤ ਬਾਦਲ ਉੱਥੇ ਸੁੱਤੇ ਰਹੇ ਧਰਨੇ ਤੇ ਸੜਕ ਤੇ, ਉਹ ਕੁਲਬੀਰ ਸਿੰਘ Zira ਨੇ ਸਵਾਏ ਸੀ। ਔਰ ਭਾਈਆ ਤੂੰ ਪਰਵਾਹ ਨਾ ਕਰ, ਇਹ ਜਿਹੜੀਆਂ ਇਹਨਾਂ ਦੀਆਂ ਗਿੱਦੜ ਭੁੱਕੀਆਂ ਤੋਂ ਡਰਨ ਦੀ ਲੋੜ ਨਹੀਂ। ਇਹਨਾਂ ਦੇ ਆਖੇ ਸਿਪਾਹੀ ਨਹੀਂ ਲੱਗਦਾ। ਆ ਇਹਨਾਂ ਦਾ ਐਮਐਲਏ ਧੁੰਨ ਆ, ਤੁਸੀਂ ਵੀਡੀਓ ਵੇਖੀ ਹੋਊਗੀ, ਉਹ ਹੌਲਦਾਰ ਨੂੰ ਕਹਿੰਦਾ ਮੇਰਾ ਰੁਤਬਾ ਡੀਜੀਪੀ ਤੋਂ ਉੱਤੇ ਆ। ਮੈਂ ਕਿਹਾ ਫਿੱਟੇ ਮੂੰਹ ਇਹੋ ਜਿਹੇ ਦੇ ਐਮਐਲਏ ਬਣਦੇ ਜਿਹਨੂੰ ਹੌਲਦਾਰ ਨੂੰ ਦੱਸਣਾ ਪਵੇ ਕਿ ਮੈਂ ਐਮਐਲਏ ਆ। ਮੈਂ ਕਿਹਾ ਅਸੀਂ ਕਿਤੇ ਚਲੇ ਜਾਈਏ, ਗੂੰਜਾਂ ਪੈਂਦੀਆਂ ਨੇ, ਅਗਲੇ ਨੂੰ ਪਤਾ Zira ਆ ਗਿਆ, ਡੈਣੀ ਆ ਗਿਆ। ਪਰਵਾਹ ਨਾ ਕਰਿਓ, ਤਕੜੇ ਹੋ ਜਿਓ। ਅੱਗੇ ਤਾਂ ਤੁਹਾਡੇ ਕੋਲ ਇੱਕ ਡੈਣੀ ਜੀ ਸੀ, ਕਿਤੇ ਜੀਰੇ ਨੂੰ ਵਰਤ ਕੇ ਵੇਖਿਓ, ਤੁਸੀਂ ਵਾਕਈ ਯਾਦ ਕਰੋਗੇ ਕਿ ਠੀਕ ਹੈ ਕਿ ਜਿਵੇਂ ਰੋਟੀ 'ਚ ਜਾਂ ਸਬਜ਼ੀ 'ਚ Zira ਪਾਇਆ ਸਵਾਦ ਦਿੰਦਾ, ਮੈਂਬਰ ਪਾਰਲੀਮੈਂਟ ਬਣਿਆ ਵੀ ਅੱਜ ਪਾਰਲੀਮੈਂਟ 'ਚ ਵੀ ਨਜ਼ਾਰਾ।
ਤੁਹਾਨੂੰ ਦੱਸ ਦਈਏ ਕਿ ਖਡੂਰ ਸਾਹਿਬ ਦੇ ਵਿੱਚ ਸਥਿਤੀਆਂ ਦਿਲਚਸਪ ਬਣੀਆਂ ਹੋਈਆਂ ਨੇ, ਕਿਉਂਕਿ ਕਾਂਗਰਸ ਦੇ ਵੱਲੋਂ ਖਡੂਰ ਸਾਹਿਬ ਤੋਂ Kulbir Zira ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਉੱਥੇ ਹੀ ਜੇਕਰ ਗੱਲ ਅਸੀਂ Akali Dal ਦੀ ਕਰ ਲਈਏ ਤਾਂ ਵਿਰਸਾ ਸਿੰਘ ਵਲਟੋਹਾ ਨੇ ਚੋਣ ਮੁਹਿੰਮ ਭਖਾਈ ਹੋਈ ਹੈ। ਦੂਸਰੇ ਹੀ ਪਾਸੇ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣ ਤੋਂ ਬਾਅਦ ਇੱਥੇ ਚੋਣ ਜੋ ਹੈ ਉਹ ਹੋਰ ਜ਼ਿਆਦਾ ਦਿਲਚਸਪ ਹੋ ਚੁੱਕੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਮ ਦੀ ਚਰਚਾ ਵੀ ਖਾਸੀ ਛਿੜੀ ਹੋਈ ਹੈ। ਬੇਸ਼ੱਕ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਉਹਨਾਂ ਦੇ ਸਮਰਥਕਾਂ ਨੇ ਚੋਣ ਮੁਹਿੰਮ ਭਖਾ ਰੱਖੀ ਹੈ। ਸੋ ਖਡੂਰ ਸਾਹਿਬ ਦੀ ਸੀਟ ਵੀ ਇਸ ਸਮੇਂ ਕਹਿ ਸਕਦੇ ਆ ਕਿ ਹੌਟ ਸੀਟ ਬਣੀ ਹੋਈ ਹੈ, ਕਿਉਂਕਿ Akali Dal ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਿੱਧੇ ਹੱਲੇ ਅੰਮ੍ਰਿਤਪਾਲ ਸਿੰਘ ਤੇ ਬੋਲੇ ਜਾ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਕਈ ਸੰਕੇਤ ਵੀ ਦੇ ਰਹੇ ਨੇ। ਹੁਣ ਇਹ ਜੋ ਬਿਆਨਬਾਜ਼ੀਆਂ ਨੇ, ਇਹ ਇਹਨਾਂ ਲੀਡਰਾਂ ਦੇ ਪੱਖ ਦੇ ਵਿੱਚ ਭੁਗਤਦੀਆਂ ਨੇ ਜਾਂ ਫਿਰ ਇਹਨਾਂ ਦੇ ਵਿਰੋਧ ਦੇ ਵਿੱਚ ਭੁਗਤ ਜਾਂਦੀਆਂ ਨੇ, ਇਹ ਦੇਖਣਾ ਮਹੱਤਵਪੂਰਨ ਹੋਏਗਾ। ਨਤੀਜੇ ਸਭ ਕੁਝ ਤੈਅ ਕਰ ਦੇਣਗੇ। ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ, ਇਹ ਚਾਰ ਤਰੀਕ ਨੂੰ ਸਪਸ਼ਟ ਹੋ ਜਾਏਗਾ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.